ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਤੇ ਮੈਂ ਵਿਸ਼ਾਖਾ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਬਾਰੇ। ਪੰਜਾਬ ਵਿੱਚ ਇਸ ਸਮੇਂ ਜੋ ਹਾਲਾਤ ਚੱਲ ਰਹੇ ਨੇ, ਉਸ ਨਾਲ ਤੁਸੀਂ ਸਾਰੇ ਹੀ ਜਾਣੂ ਹੋ। ਪਿੰਡਾਂ ਤੇ ਪਿੰਡ ਰੁੜ ਚੱਲੇ ਨੇ ਤੇ ਇਸ ਦੇ ਚਲਦੇ ਹੀ ਪੰਜਾਬੀ ਇੰਡਸਟਰੀ ਦੇ ਕਈ ਕਲਾਕਾਰ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਅੱਗੇ ਆਏ ਨੇ। ਤੇ ਆਓ ਜੀ ਦੇਖਦੇ ਹਾਂ ਕਿਹੜੇ-ਕਿਹੜੇ ਕਲਾਕਾਰ ਅੱਗੇ ਆਏ ਨੇ ਤੇ ਕਿਸ-ਕਿਸ ਤਰੀਕੇ ਨਾਲ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ diljit dosanjh ਦੀ। diljit dosanjh ਦੀ ਸਾਂਝ ਫਾਊਂਡੇਸ਼ਨ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਅੱਗੇ ਆਈ ਹੈ। diljit dosanjh ਦੀ ਮੈਨੇਜਰ ਸੋਨਾਲੀ ਸਿੰਘ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਹਰ ਜਗ੍ਹਾ ਤੇ ਨਜ਼ਰ ਆ ਰਹੇ ਨੇ ਤੇ ਇਸ ਦੇ ਚੱਲਦੇ ਹੀ diljit dosanjh ਨੇ ਐਲਾਨ ਕੀਤਾ ਹੈ ਕਿ ਉਹ 10 ਪਿੰਡ ਅਡਾਪਟ ਕਰ ਰਹੇ ਨੇ ਜਿਨ੍ਹਾਂ ਦੀ ਉਹ ਕੇਅਰ ਕਰਨਗੇ। ਹੁਣ ਗੱਲ ਕਰਾਂਗੇ ਅਦਾਕਾਰ ਤੇ ਗਾਇਕ ਗਿੱਪੀ ਗਰੇਵਾਲ ਦੀ, ਜਿਨ੍ਹਾਂ ਨੇ ਟਰੱਕ ਭਰ ਕੇ ਡੰਗਰਾਂ ਲਈ ਚਾਰਾ ਭੇਜਿਆ ਹੈ ਤੇ ਨਾਲ ਹੀ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਰਾਸ਼ਨ ਵੀ ਭੇਜਿਆ ਹੈ, ਦਵਾਈਆਂ ਵੀ ਭੇਜੀਆਂ ਨੇ। ਗੱਲ ਕਰਾਂਗੇ ਪੰਜਾਬੀ ਗਾਇਕ ਜਸ ਬਾਜਵਾ ਦੀ। ਗਰਾਊਂਡ ਤੇ ਜਾ ਜਸ ਬਾਜਵਾ ਹਰ ਕਿਸੇ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ। ਜੀ ਹਾਂ, ਹੜ੍ਹ ਵਿੱਚ ਇੱਕ ਬੰਦੇ ਨੇ ਆਪਣਾ ਘਰ ਤੇ ਆਪਣੇ ਡੰਗਰ ਗਵਾਤੇ ਨੇ, ਉਹਨਾਂ ਨੂੰ ਗਾਇਕ ਜਸ ਬਾਜਵਾ ਨੇ ਮਦਦ ਕਰਨ ਦਾ ਵਾਅਦਾ ਕੀਤਾ ਹੈ, ਨਾਲ ਹੀ ਮੱਝ ਲੈਣ ਦੀ ਅਸ਼ਿਓਰਟੀ ਵੀ ਦਿੱਤੀ ਹੈ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ ਬਾਬਾ, ਨਾ ਕਰਨਾ।
ਤੇ ਹੁਣ ਗੱਲ ਕਰਾਂਗੇ ਸੂਫੀ ਸਿੰਗਰ ਸਤਿੰਦਰ ਸਰਤਾਜ ਦੀ। ਅਵੇਅਰਨੈਸ ਸਪਰੈਡ ਕਰਦੇ ਸਤਿੰਦਰ ਸਰਤਾਜ ਨਜ਼ਰ ਆਏ ਨੇ ਤੇ ਨਾਲ ਹੀ ਫਾਊਂਡੇਸ਼ਨ ਵੱਲੋਂ ਫਾਜ਼ਿਲਕਾ ਵਿੱਚ ਰਾਸ਼ਨ ਕਿੱਟ ਵੰਡਦੇ ਨੇ, ਨਾਲ ਹੀ ਹਰੀਕੇ ਪੱਤਨ ਤਰਨਤਾਰਨ ਵਿੱਚ ਡੰਗਰਾਂ ਲਈ ਚਾਰਾ ਵੀ ਭੇਜਿਆ ਹੈ। ਗੱਲ ਕਰਦੇ ਹਾਂ ਕਰਨ ਔਜਲਾ ਤੇ ਬੱਬੂ ਮਾਨ ਦੀ। ਆਪਣੇ ਹਿੱਸੇ ਦੀ ਜ਼ਿੰਮੇਵਾਰੀ ਨਿਭਾ ਰਹੇ ਨੇ। ਕਰਨ ਔਜਲਾ ਨੇ ਪਿੰਡਾਂ ਵਿੱਚ ਮੋਟਰ ਬੋਟਸ ਭੇਜੀਆਂ ਨੇ ਤਾਂ ਜੋ ਐਨਜੀਓ ਵਾਲੇ ਹੜ੍ਹ ਪੀੜਤਾਂ ਕੋਲ ਪਹੁੰਚ ਸਕਣ। ਨਾਲ ਹੀ ਕਰਨ ਔਜਲਾ ਦੀ ਟੀਮ ਗਰਾਊਂਡ ਲੈਵਲ ਤੇ ਕੰਮ ਕਰਦੀ ਨਜ਼ਰ ਆ ਰਹੀ ਹੈ। ਹੜ੍ਹ ਪੀੜਤਾਂ ਨੂੰ ਰਾਸ਼ਨ, ਦਵਾਈਆਂ ਤੇ ਹੋਰ ਲੋੜਵੰਦ ਚੀਜ਼ਾਂ ਪ੍ਰੋਵਾਈਡ ਕਰ ਰਹੇ ਨੇ।
ਜਿਹੜੇ ਇਹ ਚੀਜ਼ ਚੋਂ ਲੰਘੇ ਨੇ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੀਆਂ ਜ਼ਮੀਨਾਂ ਹੀ ਚਲੇ ਗਈਆਂ, ਜਿਨ੍ਹਾਂ ਦੇ ਪਸ਼ੂ ਐਂ ਰੁੜ ਗਏ, ਵੀ ਮੈਂ ਜਿੰਨੇ ਜੋਗਾ ਹੈਗਾ, ਮੇਰੇ ਤੋਂ ਚਾਹੇ 5 ਚਾਹੇ 10 ਫੈਮਲੀਆਂ ਦੀ ਹੈਲਪ ਹੋਵੇ, ਜਦੋਂ ਹੀ ਪਾਣੀ ਜਾਂਦਾ ਮੈਂ ਉਦੋਂ ਵੀ ਹੈਲਪ ਕਰਦਾ ਰਹੂੰਗਾ।
ਰੇਸ਼ਮ ਸਿੰਘ ਅਨਮੋਲ, ਗੀਤ ਗਰਾਇਆ ਤੇ ਲਵ ਗਿੱਲ ਹਰ ਵੇਲੇ ਹੜ੍ਹ ਪੀੜਤਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ। ਖਾਲਸਾ ਏਡ ਨਾਲ ਮਿਲ ਕੇ ਲੋੜਵੰਦ ਚੀਜ਼ਾਂ ਲੋਕਾਂ ਵਿੱਚ ਵੰਡ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਗੀਤ ਗਰਾਇਆ ਤੇ ਪੰਜਾਬ ਦੀਆਂ ਜਿੰਨੀਆਂ ਵੀ ਰੂਹਾਂ, ਜਿੰਨੀਆਂ ਵੀ ਸੰਸਥਾਵਾਂ ਇਹ ਮਾੜੀ ਘੜੀ ਦੇ ਵਿੱਚ ਹੈਲਪ ਕਰ ਰਹੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ ਰੇਸ਼ਮ ਸਿੰਘ ਅਨਮੋਲ।
ਜਿੱਦਾਂ ਕਿ ਗੀਤ ਜੀ ਨੇ ਦੱਸਿਆ, ਜਿੰਨੀਆਂ ਵੀ ਸੰਸਥਾਵਾਂ, ਰੂਹਾਂ ਸਾਰੀਆਂ ਪੰਜਾਬ ਦੀ ਔਖੀ ਘੜੀ ਦੇ ਵਿੱਚ ਪੰਜਾਬ ਦੇ ਨਾਲ ਖੜੀਆਂ ਨੇ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ। ਅੱਜ ਵੀ ਸਪੈਸ਼ਲ ਤੌਰ ਤੇ ਵਿਦ ਫੈਮਿਲੀ ਸੇਵਾ ਕਰਨ ਦੇ ਲਈ ਗੀਤ ਜੀ ਆਏ ਆ ਔਰ ਪਹਿਲਾਂ ਵੀ ਜਦੋਂ ਪਿਛਲੀ ਵਾਰ ਫਲੱਡ ਆਇਆ ਸੀ, ਬੜੇ ਤਨ ਮਨ ਧਨ ਤੋਂ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ। ਔਰ ਸਪੈਸ਼ਲ ਗੱਲ ਇਹ ਹੈ ਕਿ ਹਰਿਆਣੇ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ ਸਾਡੀਆਂ ਕਿਸਾਨ ਯੂਨੀਅਨਾਂ ਤੇ ਹੋਰ ਲੋਕ ਵੱਡੀ ਤਾਦਾਦ ਦੇ ਵਿੱਚ ਹੈਲਪ ਲੈ ਕੇ ਪਹੁੰਚ ਰਹੇ ਆ। ਉਹਨਾਂ ਦਾ ਵੀ ਆਪਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। Thank you so much. ਆਓ, ਔਖੀ ਘੜੀ ਦੇ ਵਿੱਚ ਸਾਰੇ ਆਪਾਂ ਪੰਜਾਬ ਨਾਲ ਖੜੀਏ, ਆਪਣੇ ਲੋਕਾਂ ਨਾਲ ਖੜੀਏ।
ਗਾਇਕ ਜਸਬੀਰ ਜੱਸੀ ਵੀ ਗਰਾਊਂਡ ਲੈਵਲ ਤੇ ਪਹੁੰਚ ਸਭ ਦੀ ਪਹਿਲੇ ਦਿਨ ਤੋਂ ਮਦਦ ਕਰ ਰਹੇ ਨੇ। ਨਾਲ ਹੀ ਇੱਕ ਇੰਟਰਵਿਊ ਦੌਰਾਨ ਜਸਬੀਰ ਜੱਸੀ ਨੇ ਦੱਸਿਆ, ਕਾਮੇਡੀਅਨ ਕਪਿਲ ਸ਼ਰਮਾ ਨੇ ਫੋਨ ਕਰ ਕਿਹਾ ਵੀ ਜਿਸ ਚੀਜ਼ ਦੀ ਵੀ ਲੋੜ ਹੋਵੇ, ਮੈਂ ਮਦਦ ਕਰਨ ਲਈ ਤਿਆਰ ਹਾਂ। ਬੱਬੂ ਮਾਨ ਤੇ ਰਣਜੀਤ ਬਾਵਾ, ਜਿਨ੍ਹਾਂ ਦੇ ਇਸ ਸਮੇਂ ਸ਼ੋਅ ਚੱਲ ਰਹੇ ਨੇ, ਤੇ ਉਹਨਾਂ ਨੇ ਕਿਹਾ ਹੈ ਵੀ ਕੈਨੇਡਾ ਟੂਰ ਤੋਂ ਜੋ ਵੀ ਕਮਾਈ ਆਊਗੀ, ਉਹ ਅਸੀਂ ਹੜ੍ਹ ਪੀੜਤਾਂ ਲੋਕਾਂ ਲਈ ਦੇਵਾਂਗੇ। ਗਾਇਕ ਤੇ ਅਦਾਕਾਰ ਐਮੀ ਵਿਰਕ ਦੀ ਟੀਮ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਅਨਾਉਂਸ ਕੀਤਾ ਹੈ ਵੀ 200 ਘਰਾਂ ਨੂੰ ਐਮੀ ਵਿਰਕ ਗੋਦ ਲੈ ਰਹੇ ਨੇ। ਗੱਲ ਕਰਾਂਗੇ ਅਦਾਕਾਰ ਤੇ ਗਾਇਕ ਸ਼ਹਿਨਾਜ਼ ਗਿੱਲ ਦੀ। ਗੁਰਦੁਆਰਾ ਸ਼੍ਰੀ ਸਿੰਘ ਸਭਾ ਨਾਲ ਮਿਲ ਕੇ ਮਦਦ ਕਰਦੀ ਨਜ਼ਰ ਆਈ ਹੈ। ਸ਼ਹਿਨਾਜ਼ ਗਿੱਲ ਨੇ ਗੁਰਦੁਆਰੇ ਨਾਲ ਮਿਲ ਕੇ ਲੋਕਾਂ ਤੱਕ ਖਾਣ ਦੀਆਂ ਚੀਜ਼ਾਂ ਪਹੁੰਚਾਈਆਂ ਨੇ। ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਅਦਾਕਾਰ ਨਿਮਰਤ ਖਹਿਰਾ ਦੀ, ਜੋ ਲੋਕਾਂ ਤੱਕ ਰਾਸ਼ਨ ਲੈ ਕੇ ਪਹੁੰਚੀ ਹੈ ਤੇ ਉਹਨਾਂ ਦੀ ਮਦਦ ਕਰਦੇ ਨਜ਼ਰ ਆਏ ਨੇ। ਹੁਣ ਅਸੀਂ ਗੱਲ ਕਰਦੇ ਹਾਂ ਗਾਇਕ ਜਾਰਡਨ ਸੰਧੂ ਦੀ। ਆਪਣੀ ਟੀਮ ਸਮੇਤ ਜਾਰਡਨ ਸੰਧੂ ਪੰਜਾਬ ਵਿੱਚ ਪਹੁੰਚੇ ਨੇ ਤੇ ਹੜ੍ਹ ਨਾਲ ਪੀੜਿਤ ਲੋਕਾਂ ਦੀ ਸੇਵਾ ਕਰਦੇ ਨਜ਼ਰ ਆਏ ਨੇ।
ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਹੜ੍ਹ ਆਏ ਨੇ, ਪਾਣੀ ਆਏ ਨੇ, ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ, ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਜੀ, ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਅਲਾਓ ਕਰਦੀ ਆ, ਤੁਹਾਡੀ ਜਿੰਨੀ ਵੀ ਸਮਰੱਥਾ ਆ, ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ।
ਇਸ ਤੋਂ ਬਾਅਦ ਆਰਨੇਟ ਵੀ ਮਦਦ ਕਰਨ ਲਈ ਅੱਗੇ ਆਏ ਨੇ। ਹੜ੍ਹ ਨਾਲ ਪੀੜਿਤ ਲੋਕਾਂ ਦੀ ਮਦਦ ਕਰਦੇ ਆਰਨੇਤ ਨਜ਼ਰ ਆਏ ਨੇ। ਆਖਿਰ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਗਾਇਕ ਤੇ ਅਦਾਕਾਰ ਸੁਨੰਦਾ ਸ਼ਰਮਾ ਦੀ। ਰਾਸ਼ਨ ਲੈ ਕੇ ਸੁਨੰਦਾ ਸ਼ਰਮਾ ਲੋਕਾਂ ਵਿੱਚ ਪਹੁੰਚੀ ਹੈ ਤੇ ਉਹਨਾਂ ਦੀਆਂ ਅੱਖਾਂ ਵੀ ਭਾਵੁਕ ਹੋ ਗਈਆਂ। ਪੰਜਾਬ ਦੀ ਇਹ ਹਾਲਤ ਦੇਖ ਕੇ ਸੁਨੰਦਾ ਸ਼ਰਮਾ ਭਾਵੁਕ ਹੋਈ ਤੇ ਆਪਣੇ ਹੰਝੂ ਨਹੀਂ ਰੋਕ ਸਕੀ ਤੇ ਨਾਲ ਹੀ ਇੱਕ ਕੁੜੀ ਦੀ ਮਦਦ ਕੀਤੀ ਹੈ। ਅਸੀਂ ਦੇਖ ਰਹੇ ਹਾਂ ਵੀ ਪੰਜਾਬੀ ਇੰਡਸਟਰੀ ਦੇ ਹਰ ਕਲਾਕਾਰ ਹੜ੍ਹ ਪੀੜਤਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ ਤੇ ਇਹੀ ਸਭ ਦਿਖਾਉਂਦਾ ਹੈ ਵੀ ਪੰਜਾਬੀ ਇੰਡਸਟਰੀ ਸਿਰਫ ਫਿਲਮਾਂ ਦੀ ਪ੍ਰਮੋਸ਼ਨ ਜਾਂ ਫਿਰ ਗਾਣੇ ਦੀ ਪ੍ਰਮੋਸ਼ਨ ਕਰਦੇ ਨਜ਼ਰ ਨਹੀਂ ਆਉਂਦੇ। ਜਦ ਵੀ ਪੰਜਾਬ ਨੂੰ ਲੋੜ ਪੈਂਦੀ ਹੈ ਤਾਂ ਪੰਜਾਬੀ ਕਲਾਕਾਰ ਹਰ ਵੇਲੇ ਅੱਗੇ ਨਜ਼ਰ ਆਉਂਦੇ ਨੇ।